ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਬਹੁਤ ਲੰਬੇ ਸਮੇਂ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ, ਟਰੈਵਲਿੰਗ ਸ਼ੁਰੂ ਕੀਤੀ ਹੈ। ਤੇ ਵੈਸੇ ਪਹਿਲਾਂ ਟ੍ਰਿਪ ਕੀਤੇ ਸੀਗੇ ਕੁਛ, ਪਰ ਪਾਏ ਨਹੀਂ, ਦਿਲ ਨਹੀਂ ਕੀਤਾ ਉਦੋਂ ਵਲੋਗਿੰਗ ਕਰਨ ਨੂੰ, ਕਿਉਂਕਿ ਆਪਾਂ ਜਦੋਂ ਵਲੋਗਿੰਗ ਕਰਦੇ ਹਾਂ ਕਾਫੀ ਚੀਜ਼ਾਂ 'ਤੇ ਕੰਸਨਟਰੇਸ਼ਨ ਨਹੀਂ ਕਰ ਪਾਉਂਦੇ। ਤੇ ਪਰ ਹੁਣ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ। ਬਹੁਤ ਬੰਦਿਆਂ ਦੇ ਮੈਸੇਜ ਆ ਰਹੇ ਸੀ ਵੀ ਤੁਹਾਡੀਆਂ ਵੀਡੀਓ ਨੂੰ ਬਹੁਤ ਟਾਈਮ ਹੋ ਗਿਆ ਤੁਸੀਂ ਪਾਈਆਂ ਨਹੀਂ ਆ, ਤੇ ਹੁਣ ਅੱਜ ਆਪਾਂ ਆਏ ਹਾਂ ਤੇ ਅੱਜ ਆਪਾਂ ਥੋੜ੍ਹਾ ਕੈਪਚਰ ਕਰਾਂਗੇ ਜੋ ਕੁਛ ਵੀ ਦੇਖਾਂਗੇ। ਤੇ ਆਪਣੇ ਇਸ ਟ੍ਰਿਪ ਦੇ ਨਾਲ ਆਪਣੇ ਸਾਥੀ ਰਹਿਣ ਵਾਲੇ ਨੇ ਮਾਸਟਰ ਜੀ ਜਗਦੀਪ ਸਿੰਘ ਜੀ, ਤੇ ਇਹ ਵੀ ਟਰੈਵਲਰ ਨੇ, ਇਹਨਾਂ ਦਾ ਵੀ ਚੈਨਲ ਆ let's Punjabi, let's Punjabi master ਜੀ, ਇੱਕ let's learn Punjabi, ਤੇ ਇੱਕ ਇਹਨਾਂ ਦਾ ਜਿੱਥੇ ਟਰੈਵਲਿੰਗ ਵਾਲੇ ਪਾਉਂਦੇ ਆ ਜਗਦੀਪ ਸਿੰਘ ਮਖੂ। ਤੇ ਜਿਵੇਂ ਆਪਣੇ ਨਾਲ ਸੁਖਕਿਰਨ ਜੀ ਆਪਣੇ ਨਾਲ ਹੁੰਦੇ ਹੀ ਹੁੰਦੇ ਆ, ਤੇ ਆਪਣਾ ਗਰੁੱਪ ਅੱਜ ਆਇਆ ਵਾ ਲੁਤਫ ਲੈਣ, ਕਿ ਨਹੀਂ ਜੀ? ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਜਦੋਂ ਕਿਤੇ ਪਹੁੰਚੇ ਤੇ ਆਪਾਂ ਦਿਖਾਉਣੇ ਕੀ ਕੀ ਅੱਜ ਆਪਾਂ ਐਕਸਪਲੋਰ ਕਰਾਂਗੇ। ਡਿਸਟ੍ਰਿਕਟ ਹੋਸ਼ਿਆਰਪੁਰ ਤੇ ਆਪਾਂ ਹੁਣ ਆਏ ਹੈਗੇ ਆ ਗਗਨ ਜੀ ਦਾ ਟਿੱਲਾ। ਇਹ ਵੀ ਇੱਕ ਰਿਲੀਜੀਅਸ ਪਲੇਸ ਆ ਤੇ ਆਪਾਂ ਐਕਸਪਲੋਰ ਕਰਦੇ ਆ, ਦੇਖਦੇ ਆ। ਆਜੋ ਜੀ। ਜਾਣਕਾਰੀ ਮੁਤਾਬਕ ਇਹ ਪੰਜਾਬ ਦਾ ਸਾਰਿਆਂ ਨਾਲੋਂ ਉੱਪਰ ਬਣਿਆ ਹੋਇਆ ਸ਼ਿਵ ਟੈਂਪਲ ਆ। ਥੋੜ੍ਹੀ ਉਹਦੀ ਤੁਹਾਨੂੰ ਝਲਕ ਦਿਖਾਉਣੇ ਆ, ਆਜੋ। ਇਹ ਦੇਖੋ, ਇਹ ਸਾਹਮਣੇ ਰਸਤਾ ਆਉਂਦਾ, ਇੱਧਰ ਦੀ ਆਪਾਂ ਆਏ ਹੈਗੇ ਆ। ਤੇ ਇਹ ਦੇਖੋ ਤੁਸੀਂ ਇੱਧਰ ਦੀ, ਇੱਥੋਂ ਤੱਕ ਆਪਾਂ ਆਪਦੀ ਕਾਰ ਤੇ ਆ ਸਕਦੇ ਆ। ਆਪਾਂ ਉਸ ਤੋਂ ਬਾਅਦ ਆਪਣੀ ਕਾਰ ਆਪਾਂ ਨੂੰ ਪਾਰਕ ਕਰਨੀ ਪੈਂਦੀ ਹੈਗੀ। ਲਓ ਜੀ, ਇੱਥੇ ਆਪਾਂ ਨੂੰ ਆਪਣੀ ਕਾਰ ਪਾਰਕ ਕਰਨੀ ਪੈਂਦੀ ਆ। ਇਸ ਤੋਂ ਅੱਗੇ ਇੱਥੋਂ ਗੱਡੀ ਜਾਂਦੀ ਸ਼ਾਇਦ, ਬਾਕੀ ਪਤਾ ਕਰਦੇ ਆ ਉੱਪਰ ਜਾਣ ਲਈ। ਸਵਾਰੀਆਂ ਲੈ ਕੇ ਜਾਂਦੇ ਆ ਇਹ, ਪੁੱਛਦੇ ਆ, ਗੱਲਬਾਤ ਕੀਤੀ ਆ, ਫਿਰ ਉਹਦੇ ਬਾਰੇ ਆਪਾਂ ਤੁਹਾਨੂੰ ਵੇਰਵਾ ਦਿੰਦੇ ਆ। ਲਓ ਜੀ, ਛੱਡ ਗਏ ਬਾਈ ਜੀ ਤਾਂ। ਇੱਥੇ ਪੰਜਾਹ ਰੁਪਈਏ ਇੱਕ ਬੰਦੇ ਦਾ ਫੇਅਰ ਆ ਜਿਹੜਾ ਕਿਰਾਇਆ ਵਾ, ਉੱਪਰ ਤੱਕ ਲੈ ਜਾਂਦੇ ਆ। ਲਓ ਵੀ ਲਓ ਵੀ ਆਪਾਂ ਪਿੱਛੇ ਖੜ ਕੇ ਜਾਵਾਂਗੇ। ਆ ਜਾਓ, ਲੈਂਦੇ ਆ ਆਪਾਂ ਰਾਈਡ ਇਹ। ਲਓ ਲਓ, ਮਿਹਰਬਾਨੀ ਬਾਈ ਜੀ।
ਲੈ ਮਿਹਰਬਾਨੀ, ਧੰਨਵਾਦ।
ਲਓ ਜੀ, ਟਿਕਟਾਂ ਆਪਾਂ ਬਾਏ ਕਰ ਲਈਆਂ। ਆਪਣੇ ਨਾਲ ਛੋਟੇ ਬੱਚੇ ਵੀ ਆ। ਇਹ ਆਪਣੇ ਡਰਾਈਵਰ ਸਾਹਿਬ, ਇਹਨਾਂ ਦੀ ਗੱਡੀ ਹੈ ਜੀ। ਓਹੋ, ਠੀਕ ਹੈ, ਕੰਫਰਟੇਬਲ ਹੈ? ਡਰ ਤਾਂ ਨਹੀਂ ਲੱਗ ਰਿਹਾ? ਠੀਕ ਹੋ ਬੇਟਾ? ਚਲੋ।
ਕੀ ਬਾਤ।
ਆਹਾ ਹਾ, ਥੱਲੇ ਕਿਆ ਕਿਆ ਸੀਨ ਯਾਰ।
ਲਓ ਜੀ, ਲਓ ਜੀ, ਇਹ ਟਿਕਟ ਆਉਣ ਜਾਣ ਦੀ ਪੰਜਾਹ ਰੁਪਈਏ ਪਰ ਪਰਸਨ ਸੀਗੀ। ਤੇ ਇਹ ਆ ਗਿਆ ਜੀ ਆਪਣਾ ਟੈਂਪਲ। ਲਓ ਜੀ, ਇਹ ਸਟੇਅਰਸ ਵਾਲਾ ਰਸਤਾ ਪੌੜੀਆਂ ਵਾਲਾ, ਜੇ ਕਿਸੇ ਨੇ ਪੌੜੀਆਂ ਚੜ੍ਹ ਕੇ ਆਉਣੀਆਂ ਥੱਲੋਂ ਤੋਂ ਉੱਪਰ ਤੱਕ ਤਾਂ ਇਸ ਰਸਤੇ ਰਾਹੀਂ ਆ ਸਕਦਾ। ਸੱਤ ਸੌ ਨੱਬੇ ਦੇ ਤੇ ਬਿਆਸੀ ਤਰਾਸੀ ਕਹਿ ਰਹੇ ਇਹ, ਕਹਿੰਦੇ ਥੋੜ੍ਹੀਆਂ ਉਹੋ ਜਿਹੀਆਂ ਤਿੰਨ ਚਾਰ ਵੱਡੀਆਂ ਜਿਹੜੀਆਂ ਛੋਟੀਆਂ ਕਰਕੇ ਸੱਤ ਸੌ ਨੱਬੇ ਦੇ ਕਰੀਬ ਪੌੜੀਆਂ ਨੇ ਇਹ। ਤੇ ਇੱਧਰ ਦੀ ਆਪਾਂ ਆਏ ਹਾਂ, ਜਿੱਧਰ ਆਪਾਂ ਉਹ ਕਾਰ ਆਪਣੀ ਉਹ ਸਾਹਮਣੇ ਪਾਰਕ ਹੋ ਗਈ। ਤੇ ਆਜੋ ਆਪਾਂ ਹੁਣ ਉੱਤੇ ਜਾ ਕੇ ਮੱਥਾ ਟੇਕਦੇ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੋ ਆਪਾਂ ਨੂੰ ਜਾਣਕਾਰੀ ਇਸ ਜਗ੍ਹਾ ਬਾਰੇ ਮਿਲੀ ਆ। ਇਹ Dasuya ਤੋਂ ਪੰਦਰਾਂ ਕਿਲੋਮੀਟਰ ਤੇ ਹਾਜੀਪੁਰ ਤੋਂ ਛੇ ਕਿਲੋਮੀਟਰ ਦੀ ਦੂਰੀ 'ਤੇ ਬਣਿਆ ਹੋਇਆ ਮੰਦਿਰ ਹੈ। ਅਤੇ ਇਹਦਾ ਇਤਿਹਾਸ ਆ ਜਿਹੜਾ ਬਹੁਤ ਪੁਰਾਣਾ ਹੈ। ਕਾਫੀ ਕਥਾਵਾਂ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ, ਜਿਹਦੇ 'ਚੋਂ ਸਾਰਿਆਂ ਨਾਲੋਂ ਪ੍ਰਸਿੱਧ ਕਥਾ ਇਹ ਆ ਵੀ ਜਦੋਂ ਪਾਂਡਵਾਂ ਨੂੰ ਤੇਰ੍ਹਾਂ ਸਾਲ ਦਾ ਬਨਵਾਸ ਹੋਇਆ ਸੀ ਤਾਂ ਉਹ ਤੁਹਾਨੂੰ ਪਤਾ ਹੀ ਹੈ Dasuya ਦੀ ਜਿਹੜੀ ਉਹ ਨਗਰੀ ਉਹਦੇ ਵਿੱਚ ਰਹੇ ਸੀ ਅਤੇ ਅਗਿਆਤਵਾਸ ਦੇ ਸਮੇਂ ਉਹ ਦ੍ਰੋਪਦੀ ਦੇ ਨਾਲ ਮਿਲ ਕੇ ਇੱਥੇ ਪੂਜਾ ਸਥਾਪਨਾ ਕਰਨ ਲਈ ਇਸ ਸਥਾਨ 'ਤੇ ਆਉਂਦੇ ਸੀ, ਤਾਂ ਉਹਨਾਂ ਨੇ ਹੀ ਇਸ ਜਗ੍ਹਾ ਦੇ ਉੱਤੇ ਸ਼ਿਵਲਿੰਗ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਕਾਫੀ ਪ੍ਰਚਲਿਤ ਹੋਈ ਹੈ ਅਤੇ ਲੱਖਾਂ ਦੀ ਗਿਣਤੀ ਸ਼ਰਧਾਲੂ ਵੀ ਆਉਂਦੇ ਆ, ਮੇਲਾ ਵੀ ਇੱਥੇ ਲੱਗਦਾ ਅਤੇ ਕਾਫੀ ਮੈਨੇਜਮੈਂਟ ਚੰਗੀ ਸੀਗੀ। ਜਿਹੜੀ ਕਾਰ 'ਤੇ ਆਪਾਂ ਆਏ ਸੀ ਉਹ ਵੀ ਮੰਦਰ ਦੀ ਹੀ ਸੀਗੀ, ਜਾਣੀ ਮੰਦਰ ਵੱਲੋਂ ਇੱਕ ਵਿਵਸਥਾ ਕੀਤੀ ਗਈ ਹੈ, ਸ਼ਰਧਾਲੂ ਆਪਣੇ ਕਿਸੇ ਵੀ ਤਰ੍ਹਾਂ ਦੀ ਕੋਈ ਫਿਜ਼ੀਕਲੀ ਕੋਈ ਡਿਸੇਬਿਲਟੀ ਆ ਉਹਦੇ ਕਰਕੇ ਦਰਸ਼ਨ ਕਰਨ ਵੱਲੋਂ ਨਾ ਰਹਿ ਜਾਣ, ਤਾਂ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਕੀਤੀਆਂ ਹੋਈਆਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀ ਚੀਜ਼ ਚੰਗੀ ਲੱਗੀ ਹੋਊਗੀ। ਅਤੇ ਥੋੜ੍ਹਾ ਜਿਹਾ ਵੀਡੀਓਸ ਆਪਾਂ ਥੋੜ੍ਹਾ ਟਾਈਮ ਬਾਅਦ ਪਾ ਰਹੇ ਹਾਂ, ਉਹਦੇ ਲਈ ਮਾਫੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀ ਵਲੋਗਿੰਗ ਨੂੰ ਕੰਟੀਨਿਊ ਰੱਖਾਂਗੇ ਅਤੇ ਥੋੜ੍ਹੇ ਜਿਹੜੇ ਆਪਾਂ ਮਨਮੋਹਕ ਸੀਨ ਕੈਪਚਰ ਕੀਤੇ ਆ, ਤੁਸੀਂ ਉਹਨਾਂ ਦਾ ਆਨੰਦ ਲਓ। ਆ ਜਾਓ। ਵਾਹਵਾ ਹਾਈਟ ਤੇ ਕਾਫੀ ਹੋਣ ਕਰਕੇ ਨਾ ਵਿਊ ਬਹੁਤ ਸੋਹਣਾ ਨਜ਼ਰ ਆਉਂਦਾ।
ਹੂੰ।
ਪਿੱਛੇ ਸਾਰਾ ਦੇਖੋ ਤੁਸੀਂ ਗਰਾਊਂਡ ਪੂਰੀ ਐਨ ਦੂਰ ਤੱਕ ਨਿਗਾਹ ਵੱਜਦੀ।
ਹੂੰ।